PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਬੰਗਾ ਸ਼ਹਿਰ ਚੱਲਦੇ ਹਾਂ, ਜਿੱਥੇ ਆਮ ਆਦਮੀ ਪਾਰਟੀ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਨਵ-ਨਿਯੁਕਤ ਐਮ.ਪੀ. ਮਲਵਿੰਦਰ ਸਿੰਘ ਕੰਗ ਹਲਕਾ ਬੰਗਾ ਦੇ ਵੋਟਰਾਂ ਦਾ ਧੰਨਵਾਦ ਕਰਨ ਪੁੱਜੇ। ਇਸ ਮੌਕੇ ਹਲਕਾ ਬੰਗਾ ਦੇ ਇੰਚਾਰਜ ਕੁਲਜੀਤ ਸਿੰਘ ਸਰਹਾਲ ਨੇ ਜਿੱਥੇ ਮਲਵਿੰਦਰ ਸਿੰਘ ਕੰਗ ਦਾ ਸਵਾਗਤ ਅਤੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੂੰ ਜਿਤਾਉਣ ਲਈ ਵਿਸ਼ੇਸ਼ ਯੋਗਦਾਨ ਪਾਉਣ ਵਾਲੇ ਹਲਕਾ ਬੰਗਾ ਦੇ ਵੋਟਰਾਂ ਦਾ ਵੀ ਧੰਨਵਾਦ ਕੀਤਾ। ਇਸ ਮੌਕੇ ਮਲਵਿੰਦਰ ਸਿੰਘ ਕੰਗ ਨੇ ਆਖਿਆ ਕਿ ਤੁਸੀਂ ਮੈਨੂੰ ਜਿਤਾ ਕੇ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਹੈ ਤੇ ਹੁਣ ਮੇਰੀ ਵਾਰੀ ਹੈ ਅਤੇ ਮੇਰੀ ਕੋਸ਼ਿਸ਼ ਇਹ ਹੋਵੇਗੀ ਕਿ ਕਿਸੇ ਵੀ ਹਲਕੇ ਦੇ ਲੋਕਾਂ ਨੂੰ ਨਿਰਾਸ਼ਾ ਦਾ ਮੂੰਹ ਨਾ ਦੇਖਣਾ ਪਵੇ। ਦੇਖਦੇ ਹਾਂ ਸਟਾਫ ਰਿਪੋਰਟਰ ਰਕੇਸ਼ ਅਰੋੜਾ ਦੀ ਵਿਸ਼ੇਸ਼ ਰਿਪੋਰਟ।
ਇੰਚਾਰਜ ਲਗਾਇਆ। ਤੁਸੀਂ ਬੰਗਾ ਹਲਕੇ ਦੇ ਵਿੱਚ ਹਰ ਵਕਤ ਆਪਣੇ ਇਹਨਾਂ ਸਾਥੀਆਂ ਦੇ ਨਾਲ ਦੁੱਖ ਸੁੱਖ ਵਿੱਚ ਸਾਂਝ ਪਾਉਂਦੇ ਰਹੇ। ਉਸੇ ਬਦੌਲਤ ਜਦੋਂ ਤੁਹਾਨੂੰ ਪਾਰਟੀ ਨੇ ਉਮੀਦਵਾਰ ਐਲਾਨਿਆ ਤਾਂ ਇਹਨਾਂ ਨੇ ਇਹ ਨਹੀਂ ਸਮਝਿਆ ਕਿਸੇ ਨੇ ਕਿ ਸਰਦਾਰ ਮਲਵਿੰਦਰ ਸਿੰਘ ਕੰਗ ਨੂੰ ਉਮੀਦਵਾਰ ਇੱਥੋਂ ਐਲਾਨਿਆ। ਇਹਨਾਂ ਨੇ ਇਹ ਸਾਰਿਆਂ ਨੇ ਸੋਚਿਆ ਕਿ ਅਸੀਂ ਅੱਜ ਆਪ ਉਮੀਦਵਾਰ ਬਣੇ ਹਾਂ ਔਰ ਉਸੇ ਤਰੀਕੇ ਨਾਲ ਇਹਨਾਂ ਨੇ ਮਿਹਨਤ ਕਰਕੇ, ਦਿਨ ਰਾਤ ਮਿਹਨਤ ਕਰਕੇ ਤੁਹਾਨੂੰ ਇੱਥੋਂ ਜਿਤਾ ਕੇ ਭੇਜਿਆ। ਇਸ ਦੇ ਲਈ ਇੱਥੇ ਮੈਂ ਆਪਣੀ ਸਾਰੀ ਟੀਮ ਦਾ, ਆਪਣੇ ਸਾਥੀਆਂ ਦਾ ਔਰ ਬੰਗਾ ਹਲਕੇ ਦੇ ਹਰ ਇੱਕ ਵਸਿੰਦੇ ਦਾ, ਹਰ ਇੱਕ ਪਿੰਡ ਵਾਸੀਏ ਦਾ, ਹਰ ਇੱਕ ਗਲੀਆਂ ਦੇ ਵਾਸੀਆਂ ਦਾ, ਹਰ ਇੱਕ ਵਾਰਡ ਦੇ ਵਾਸੀਆਂ ਦਾ ਧੰਨਵਾਦ ਕਰਦਾ। ਉੱਥੇ ਆਪ ਸਭ ਨੂੰ ਸਮੂਹ ਬੰਗਾ ਹਲਕੇ ਵੱਲੋਂ ਆਪ ਨੂੰ ਮੈਂ ਇੱਥੇ ਵਧਾਈ ਦਿੰਦਾ ਔਰ ਆਪ ਨੂੰ ਇੱਥੇ ਆਉਣ ਤੇ ਜੀ ਆਇਆਂ ਆਖਦਾ।
ਬੰਗੇ ਦੇ ਸਾਰੇ ਸਤਿਕਾਰਯੋਗ ਤੁਸੀਂ ਬੈਠੇ ਹੋ। ਇਹੀ ਜਗ੍ਹਾ ਸੀ ਜਦੋਂ ਆਪਾਂ ਲੜਾਈ ਦੀ ਸ਼ੁਰੂਆਤ ਕੀਤੀ। ਇੱਥੋਂ ਹੀ ਆਪਾਂ ਆਪਣੀ ਕੰਪੇਨ ਸ਼ੁਰੂ ਕੀਤੀ ਸੀ ਔਰ ਸਾਰਿਆਂ ਨੇ ਇਸ ਗੱਲ ਦਾ ਪ੍ਰਣ ਕੀਤਾ ਸੀ ਵੀ ਆਪਾਂ ਇਲੈਕਸ਼ਨ ਲੜਨਾ ਹੈ ਔਰ ਜਿੱਤਣਾ ਹੈ। ਔਰ ਤੁਹਾਡੀ ਮਿਹਨਤ ਸਦਕਾ ਸਾਰੇ ਸਾਡੇ ਸਤਿਕਾਰਯੋਗ ਜਿੰਨੇ ਵੀ ਲੀਡਰ ਹੈ, ਵਲੰਟੀਅਰ ਹੈ, ਚਾਹੇ ਉਹ ਇੱਥੇ ਹੈਗੇ ਆ, ਚਾਹੇ ਕੋਈ ਨਹੀਂ ਵੀ ਆ ਪਾਏ, ਉਹਨਾਂ ਸਾਰਿਆਂ ਨੇ ਆਪਣਾ ਇਲੈਕਸ਼ਨ ਬਣਾ ਕੇ ਇਲੈਕਸ਼ਨ ਨੂੰ ਲੜਿਆ ਔਰ ਆਪਾਂ ਜਿਹੜਾ ਆ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਪਹੁੰਚੇ। ਹੁਣ ਜ਼ਿੰਮੇਵਾਰੀ ਮੇਰੀ ਹੈ ਔਰ ਮੈਨੂੰ ਇਸ ਗੱਲ ਦਾ ਕਿਸੇ ਤਰ੍ਹਾਂ ਦਾ ਵੀ ਕੋਈ ਭੁਲੇਖਾ ਨਹੀਂਗਾ। ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਤਨਦੇਹੀ ਨਾਲ ਨਿਭਾਇਆ, ਬਹੁਤ ਭਰੋਸਾ ਜਤਾਇਆ, ਬਹੁਤ ਮਿਹਨਤ ਕੀਤੀ ਹੈ। ਮੈਂ ਗੱਲ ਕਹਿ ਰਿਹਾ ਸੀ, ਮੈਂ ਸਰਹਾਲ ਸਾਹਿਬ ਨਾਲ ਗੱਡੀ ਚ ਆਉਂਦੇ ਇਹੀ ਗੱਲ ਕਹਿ ਰਿਹਾ ਸੀ, ਸਰਹਾਲ ਸਾਹਿਬ, ਪਹਿਲਾਂ ਆਪਾਂ ਹੁਣ ਲਿਸਟ ਬਣਾ ਲਓ, ਕਿਉਂਕਿ ਬਤੌਰ ਮੈਂਬਰ ਪਾਰਲੀਮੈਂਟ 5 ਕਰੋੜ ਦੀ ਗ੍ਰਾਂਟ ਆਪਣੀ ਹਰ ਸਾਲ ਦੀ ਹੈ। ਉਹਨੂੰ ਆਪਾਂ ਜਿਹੜੇ ਆਪਣੇ ਹਲਕੇ ਦੇ ਪ੍ਰਾਇਓਰਟੀ ਵਾਈਜ਼ ਕੰਮ ਹੈ, ਜ਼ਰੂਰਤ ਦੀ ਸਭ ਤੋਂ ਜ਼ਰੂਰੀ, ਕਿਉਂਕਿ ਆਪਣੇ 9 ਹਲਕੇ ਆ, ਸਾਰਿਆਂ ਨੂੰ ਆਪਾਂ ਹਿੱਸਾ ਦੇਣਾ ਹੈ। ਤੇ ਮੈਂ ਇਹਨਾਂ ਨੂੰ ਅੱਜ ਹੀ ਕਹਿ ਚੁੱਕਿਆ, ਮੈਂ ਕਿਹਾ ਸਰਾਲ ਸਾਹਿਬ ਤੁਸੀਂ, ਕਿਉਂਕਿ ਇਹ ਵੀ ਅਮਰੀਕਾ ਗਏ ਸੀ ਪਿਛਲੇ ਦਿਨਾਂ 'ਚ ਬਾਹਰ ਸੀ, ਇਮੀਡੀਏਟਲੀ ਜੋ ਸੈਸ਼ਨ 22 ਤੋਂ ਸ਼ੁਰੂ ਹੋਣਾ, ਉਸ ਤੋਂ ਪਹਿਲਾਂ ਤੁਸੀਂ ਜਿਹੜੇ 2, 3, 4 ਜਿਹੜੇ ਵੱਡੇ ਤੁਹਾਨੂੰ ਲੱਗਦੇ ਕੰਮ, ਇਸ ਸਾਲ ਦੀ ਜਿਹੜੀ ਗ੍ਰਾਂਟ ਹੈ ਉਹ ਆਪਾਂ ਸ਼ੁਰੂ ਕਰੀਏ। ਇਹ ਆਪਣੀ ਜ਼ਿੰਮੇਵਾਰੀ।